ਪਹਿਲਾਂ ਕੰਗਣਾ ਰਣੌਤ ਦੀ ਸੰਸਦ ਮੈਂਬਰਸ਼ਿਪ ਨੂੰ ਚੁਣੌਤੀ ਹੋਈ ਸੀ, ਹੁਣ ਕਹਿੰਦੇ ਆ ਵੀ ਕੁਝ ਖਾਮੀਆਂ ਜਿਹੜੀਆਂ ਚੰਨੀ ਸਾਹਿਬ ਦੀ ਰਿਪੋਰਟ ਦੇ ਵਿੱਚ ਵੀ ਪਾਈਆਂ ਗਈਆਂ, ਉਹਨਾਂ ਦੀ ਸੰਸਦ ਮੈਂਬਰੀ ਨੂੰ ਵੀ ਚੁਣੌਤੀ ਹੋਈ ਹੈ।
ਜੀ।
ਇਹ ਪੂਰਾ ਕੀ ਮਸਲਾ ਹੈ ਜੀ?
ਦੇਖੋ, ਗੱਲ ਇਹ ਆ ਕਿ ਖਰਚੇ ਦੀ ਇੱਕ ਰਿਪੋਰਟ ਜਿਹੜੀ ਆ ਉਹ ਕਿਸੇ ਵੀ ਕੈਂਡੀਡੇਟ ਵੱਲੋਂ ਦਿੱਤੀ ਜਾਂਦੀ ਆ।
ਜੀ।
Charanjit Singh Channi ਤੇ ਇਲਜ਼ਾਮ ਇਹ ਨੇ, ਜਿਹੜੀ ਸ਼ਿਕਾਇਤ ਹੋਈ ਆ ਕੋਰਟ ਦੇ ਵਿੱਚ, ਕਿ Charanjit Singh Channi ਨੇ ਇੱਕ ਹੋਟਲ ਦੇ ਵਿੱਚ ਰੋਟੀ ਪਾਣੀ ਚਲਾਇਆ ਸੀਗਾ ਤੇ ਉਹ ਚੌਵੀ ਘੰਟੇ ਚੱਲਦਾ ਸੀ, ਉਹਦਾ ਖਰਚਾ ਜਾਂ ਉਹਦਾ ਵੇਰਵਾ ਜਿਹੜਾ ਚੰਨੀ ਸਾਹਿਬ ਨੇ ਨਹੀਂ ਦਿੱਤਾ।
ਜੀ।
ਕੁਝ ਇਸੇ ਤਰ੍ਹਾਂ ਰਲਦੇ ਮਿਲਦੇ ਹੋਰ ਉਹਦੇ 'ਚ ਇਲਜ਼ਾਮ ਲਾਏ ਗਏ ਨੇ ਕਿ ਚੰਨੀ ਸਾਹਿਬ ਦੇ ਜਿਹੜੇ ਬੂਥ ਲੱਗੇ ਸੀ ਉਹਨਾਂ ਦਾ ਵੇਰਵਾ ਨਹੀਂ ਹੈ ਕਿ ਉੱਥੇ ਜੋ ਵੀ ਹੋਇਆ ਕੀਤਾ।
ਹੂੰ ਜੀ ਜੀ।
ਮਤਲਬ ਕਿ ਇਸ ਤਰ੍ਹਾਂ ਕੁੱਲ ਮਿਲਾ ਕੇ ਤੁਸੀਂ ਇਹ ਕਹਿ ਸਕਦੇ ਹੋ ਕਿ ਜੋ ਖਰਚੇ ਦਾ ਵੇਰਵਾ ਹੈ ਚੰਨੀ ਸਾਹਿਬ ਦਾ, ਬਈ ਉਹ ਸ਼ਿਕਾਇਤ ਦੇ ਰੂਪ ਦੇ ਵਿੱਚ ਦਿੱਤਾ ਹੈ ਕਿ ਇਹ ਵੇਰਵੇ ਸਹੀ ਨਹੀਂ ਹੈ।
ਹੂੰ ਜੀ।
ਤੇ ਇਹ ਤੁਹਾਨੂੰ ਮੈਂ ਦੱਸ ਦੇਣਾ ਕਿ ਦੇਖੋ, ਇਹ ਹੁਣ ਜਿਵੇਂ ਤੁਸੀਂ ਕੰਗਨਾ ਰਣੌਤ ਜਾਂ ਅੰਮ੍ਰਿਤਪਾਲ ਸਿੰਘ, ਇਹਨਾਂ ਦੇ ਖਿਲਾਫ ਚੁਣਾਵੀ ਪਟੀਸ਼ਨਾਂ ਵੇਖ ਰਹੇ ਹੋ, ਇਸ ਤਰ੍ਹਾਂ ਜੇ ਤੁਸੀਂ ਓਵਰਆਲ ਦੇਖੋਗੇ ਇੰਡੀਆ 'ਚ ਦਰਜਨਾਂ ਐਸੀਆਂ ਨੇ ਪਟੀਸ਼ਨਾਂ ਜਿਹੜੀਆਂ ਕਿ ਇਦਾਂ ਚੱਲਦੀਆਂ ਨੇ ਇਲੈਕਸ਼ਨ ਤੋਂ ਬਾਅਦ।
ਜੀ ਜੀ। ਹੂੰ ਜੀ ਠੀਕ ਹੈ ਜੀ।
ਪਰ ਕਦੇ ਕਦਾਈ ਕਹਿ ਲਓ ਕਿ ਵਿਰਲੇ ਮੌਕੇ ਤੇ ਹੀ ਆ ਕਿ ਜਦੋਂ ਕਿਸੇ ਦਾ ਕੋਈ ਮਤਲਬ ਕਿ ਇਲੈਕਸ਼ਨ ਰੱਦ ਹੋਇਆ ਹੋਵੇ।
ਹੂੰ
ਸੋ ਇਸ ਵਾਸਤੇ ਕਿਉਂਕਿ ਵਕੀਲ ਅੱਜ ਕੱਲ੍ਹ ਤਗੜੇ ਤੋਂ ਤਗੜਾ ਕੀਤਾ ਹੁੰਦਾ ਨੇਤਾਵਾਂ ਨੇ, ਫਿਰ ਉਸ ਹਿਸਾਬ ਨਾਲ ਉਹ ਜਵਾਬ ਬਣਾ ਦਿੰਦੇ ਨੇ, ਜਵਾਬ ਦਾਖਲ ਹੋ ਜਾਂਦਾ, ਚਲੋ ਸਮੱਸਿਆ ਜਾਂ ਜਿਹੜੀ ਉਹ ਪ੍ਰੋਬਲਮ ਹੁੰਦੀ ਉਹਦੇ ਤੋਂ ਨਿਜਾਤ ਮਿਲ ਜਾਂਦੀ ਹੈ।
ਜੀ। ਬਿਲਕੁਲ ਬਿਲਕੁਲ।
ਹੁਣ ਚੰਨੀ ਸਾਹਿਬ ਉੱਥੇ ਜਾ ਕੇ ਜਵਾਬ ਦਾਖਲ ਕਰਨਗੇ ਤੇ ਪਰ ਜੇ ਮੰਨ ਲਓ ਇਹ ਮਾਮਲਾ ਉੱਥੇ ਜਾ ਕੇ ਕੋਈ ਇਸ ਤਰ੍ਹਾਂ ਦਾ ਸਾਬਤ ਹੋ ਜਾਂਦਾ ਹੈ ਤਾਂ ਫਿਰ ਚੋਣ ਕਮਿਸ਼ਨ ਨੂੰ ਤੁਹਾਨੂੰ ਪਤਾ ਹੀ ਹੈ ਐਕਸ਼ਨ ਲੈਣ ਦਾ ਹੱਕ ਹੈਗਾ।
ਜੀ। ਹੂੰ ਹੂੰ ਜੀ ਜੀ।
ਤੇ ਇਸ ਤਰ੍ਹਾਂ ਚੋਣਾਂ ਰੱਦ ਵੀ ਹੋ ਜਾਂਦੀਆਂ ਪਰ ਔਖੀਆਂ ਹੁੰਦੀਆਂ ਨੇ।
ਜੀ।
ਸੌ ਚੋਂ ਕਹਿ ਲਓ ਕਿ ਨੜਿਨਵੇਂ ਪੁਆਇੰਟ ਨੌਂ ਨਹੀਂ, ਪਰ ਸੰਭਾਵਨਾ ਰਹਿੰਦੀ ਵੀ ਆ ਕਿਉਂਕਿ ਹੋ ਜਾਂਦੀਆਂ ਨੇ।
ਹੂੰ ਜੀ ਜੀ। ਚਲੋ, ਉਹ ਟੈਨਸ਼ਨ ਤਾਂ ਪਈ ਰਹਿੰਦੀ ਹੈ।
ਹੁਣ ਹਾਂਜੀ ਹਾਂ, ਹੁਣ ਚੰਨੀ ਸਾਹਿਬ ਜਿਹੜੇ ਆ ਮਤਲਬ ਕਿ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਇਹ ਵੀ ਲੀਗਲ ਲੜਾਈ 'ਚ ਪੈ ਗਏ ਆ, ਕਿਉਂਕਿ ਤੁਹਾਨੂੰ ਪਤਾ ਹੈ ਹਾਂਜੀ ਜਵਾਬਦੇਹੀਆਂ ਬਣ ਗਈਆਂ ਨੇ।
ਜੀ। ਜਵਾਬਦੇਹੀਆਂ ਬਣ ਗਈਆਂ ਨੇ।
ਸ਼ਿਕਾਇਤ ਜੇ ਇਹਨਾਂ ਤੇ ਹੋਈ ਹੈ ਤੇ ਇਹ ਵੀ ਪ੍ਰਧਾਨ ਮੰਤਰੀ ਤੇ ਸ਼ਿਕਾਇਤ ਕਰੀ ਬੈਠੇ ਆ।
ਜੀ, ਮੈਂ ਵੀ ਪੁੱਛਣ ਲੱਗਿਆ ਸੀ ਵੀ ਉਹ ਕਿਹਦੀਆਂ ਸ਼ਿਕਾਇਤਾਂ ਕਰਦੇ ਫਿਰਦੇ ਨੇ, ਕਿਹੜੀ ਗੱਲ ਤੇ?
<laughs> ਸ਼ਿਕਾਇਤਾਂ ਚੱਲਦੀਆਂ ਨੇ, ਉਹ ਪੀ ਐਚ ਡੀ ਹੋਲਡਰ ਨੇ, ਉਹ ਉਹਨਾਂ ਦੀ ਪੀ ਐਚ ਡੀ ਕਰਦਿਆਂ ਕਰਦਿਆਂ ਦੀ ਅੱਖਾਂ ਰਹਿ ਗਈਆਂ ਜ਼ਰੂਰ, ਤੇ ਪੀ ਐਚ ਡੀ ਵਾਸਤੇ ਸ਼ਰਤਾਂ ਬਦਲਾਉਣੀਆਂ ਪਈਆਂ ਵੀ ਪੀ ਐਚ ਡੀ ਕਰਨੀ ਕਰਨੀ ਆ, ਤੇ ਉਹ ਤੋਂ ਬਾਅਦ ਇੰਨੀ ਪੀ ਐਚ ਡੀ ਮਤਲਬ ਕਿ ਖਿੱਚ ਕੇ ਕੀਤੀ ਕਿ ਅੱਖਾਂ ਰਹਿ ਗਈਆਂ।
ਜੀ। ਤਾਜੀ ਤਾਜੀ ਪੀ ਐਚ ਡੀ ਆ ਵੀ ਹੈ ਨਾ। ਹੂੰ ਜੀ। ਜੀ ਜੀ।
ਕਿੰਨਾ ਮਾਮਲਾ ਉਹ ਗੰਭੀਰ ਹੋ ਗਿਆ ਸੀਗਾ ਨਾ ਕਿ ਬਾਹਰ ਚਲੇ ਗਏ ਇਲਾਜ ਵਾਸਤੇ।
ਜੀ।
ਇੱਕ ਅੱਖਾਂ ਦਾ ਇਲਾਜ ਵੀ ਜਿਹੜਾ ਸਾਡੇ ਪੋਲੀਟੀਸ਼ੀਅਨ ਉਹ ਇੱਥੇ ਨਹੀਂ ਹੋ ਪਾਉਂਦਾ, ਉਹਨਾਂ ਦਾ ਪਤਾ ਨਹੀਂ ਕਿੰਨਾ ਕੁ ਪੜ੍ਹਦੇ ਨੇ, ਕਿੰਨਾ ਕੁ ਟੈਲੀਵਿਜ਼ਨ ਵੇਂਹਦੇ ਨੇ, ਸ਼ਾਇਦ ਟੈਲੀਵਿਜ਼ਨ ਤੇ ਮੋਟੂ ਪਤਲੂ ਹੀ ਦੇਖੀ ਜਾਂਦੇ ਨੇ। ਹੁਣ ਹੁੰਦਾ ਕੀ ਆ ਕਿ ਚੰਨੀ ਸਾਹਿਬ ਪੀ ਐਚ ਡੀ ਕਰਕੇ ਆਏ ਆ, ਉਹ ਵੀ ਕਾਂਗਰਸ ਤੇ।
ਜੀ।
ਤੇ ਸਦਨ ਦੇ ਵਿੱਚ ਜਿਹੋ ਜਿਹਾ ਮਾਹੌਲ ਬਣਿਆ, ਉੱਥੇ ਤੇ ਇਸ ਤਰ੍ਹਾਂ ਹੀ ਲੱਗਦਾ ਕਿ ਹਾਲ ਦੀ ਘੜੀ ਇੱਕ ਹੀ ਬੰਦਾ ਜਿਹੜਾ ਉਹਦੀ ਉਹ ਚਰਚਾ, ਚਾਹੇ ਤੁਸੀਂ ਉਹਨੂੰ ਮਾੜਾ ਕਹੋ ਚੰਗਾ ਕਹੋ ਭਾਈ, ਰਾਹੁਲ ਰਾਹੁਲ ਰਾਹੁਲ।
ਹੂੰ ਰਾਹੁਲ ਰਾਹੁਲ ਰਾਹੁਲ, ਸਹੀ ਗੱਲ
ਤਾਂ ਅਨੁਰਾਗ ਠਾਕੁਰ ਨੇ ਘੇਰਾ ਪਾਇਆ ਕਿ ਜਿਹੜੇ ਬੰਦੇ ਦੀ ਆਪਣੀ ਜਾਤ ਦਾ ਹੀ ਨਹੀਂ ਪਤਾ, ਉਹ ਜਾਤ ਆਧਾਰਿਤ ਮਰਦਮਸ਼ੁਮਾਰੀ ਦੀ ਗੱਲ ਕਰਦਾ।
ਜੀ
ਇਸ ਤਰ੍ਹਾਂ ਦੇ ਕੁਝ ਜਿਹੜੇ ਸ਼ਬਦ ਇਸਤੇਮਾਲ ਹੋਏ ਸਦਨ 'ਚ।
ਜੀ।
ਚੰਨੀ ਸਾਹਿਬ ਨੇ ਇੱਕ ਬੜਾ ਪਾਇਦਾਰ ਮੁੱਦਾ ਚੁੱਕਿਆ।
ਹੂੰ
ਚੰਨੀ ਸਾਹਿਬ ਆਂਦੇ ਕਿ ਹਜ਼ੂਰ ਉੱਥੋਂ ਕਾਰਵਾਈ ਚੋਂ ਇਹ ਜਿਹੜੇ ਸ਼ਬਦ ਆ ਉਹ ਐਕਸਪੰਜ ਕਰ ਦਿੱਤੇ ਗਏ।
ਜੀ
ਐਕਸਪੰਜ ਮਤਲਬ ਕਿ ਹਟਾ ਦਿੱਤੇ ਜਾਂਦੇ ਆ ਰਿਕਾਰਡ ਚੋਂ।
ਹਟਾ ਦਿੱਤੇ ਗਏ ਜੀ।
ਉਹ ਕਹਿੰਦੇ ਕਿ ਕਮਾਲ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਉਹ ਅਨੁਰਾਗ ਠਾਕੁਰ ਦੀ ਜਿਹੜੀ ਇਤਰਾਜ਼ਯੋਗ ਸ਼ਬਦਾਵਲੀ ਸੀ ਉਹਦੇ ਸਮੇਤ ਪੂਰੀ ਦੀ ਪੂਰੀ ਭਾਸ਼ਣਬਾਜ਼ੀ ਆਪਦੇ ਅਕਾਊਂਟ ਤੇ ਪੋਸਟ ਕਰੀ ਜਾਂਦਾ।
ਹੂੰ ਜੀ। ਹੂੰ
ਤੇ ਇਹ ਤਾਂ ਉਹਨਾਂ ਨੇ ਵਿਸ਼ੇਸ਼ ਅਧਿਕਾਰ ਹਤਕ ਜਿਹੜਾ ਮਾਮਲਾ ਹੈ ਉਹ ਲਿਆਂਦਾ ਪ੍ਰਧਾਨ ਮੰਤਰੀ ਦੇ ਖਿਲਾਫ।
ਜੀ।
ਹੁਣ ਜਿਹੜਾ ਇਹ ਹੁੰਦਾ ਨਾ, ਇਹ ਜੇ ਆਪਾਂ ਵੇਖੀਏ ਜਿਹੜੀ ਰੂਲ ਬੁੱਕ ਹੈ ਸਦਨ ਦੀ, ਉਹਦੇ ਵਿੱਚ ਇੱਕ ਆਰਟੀਕਲ ਹੁੰਦਾ, ਜੇ ਮੈਂ ਗਲਤ ਨਹੀਂ ਤਾਂ ਸ਼ਾਇਦ ਦੋ ਸੌ ਬਾਈ ਦੋ ਸੌ ਬਾਈ ਕੁਝ ਇਸ ਤਰ੍ਹਾਂ ਦਾ ਹੁੰਦਾ।
ਹੂੰ ਜੀ
ਤਾਂ ਉਹ ਜਿਹੜਾ ਆਰਟੀਕਲ ਆ, ਆਰਟੀਕਲ ਕਹਿ ਲਓ ਦੋ ਸੌ ਬਾਈ ਕੁਝ ਇਸ ਤਰ੍ਹਾਂ ਦਾ ਰੂਲ ਬੁੱਕ ਦਾ ਨਿਯਮ ਕਹਿ ਲਓ, ਨਿਯਮ।
ਜੀ ਜੀ
ਤਾਂ ਉਹਦੇ ਵਿੱਚ ਕੀ ਹੈ ਕਿ ਕੋਈ ਵੀ ਇਸ ਤਰ੍ਹਾਂ ਚੁਣਿਆ ਹੋਇਆ ਸੰਸਦ ਮੈਂਬਰ ਜਿਹੜਾ ਹੈ ਉਹ ਵਿਸ਼ੇਸ਼ ਅਧਿਕਾਰ ਹੱਤਕ ਦਾ ਮਾਮਲਾ ਕਿਸੇ ਮੈਂਬਰ ਪਾਰਲੀਮੈਂਟ ਦੇ ਖਿਲਾਫ ਜਾਂ ਕਮੇਟੀ ਦੇ ਖਿਲਾਫ ਲਿਆ ਸਕਦਾ ਹੈ।
ਜੀ।
ਤੇ ਹਾਲਾਂਕਿ ਗਾਂਹ ਦੋ ਸੌ ਪੱਚੀ ਇੱਕ ਦੇ ਤਹਿਤ ਗਾਂਹ ਉਹ ਹੁੰਦਾ ਕਿ ਪ੍ਰਵਾਨ ਕੀਤਾ ਜਾ ਸਕਦਾ ਕਿ ਨਹੀਂ, ਕੁਝ ਇਸ ਤਰ੍ਹਾਂ ਦੇ ਨਿਯਮ ਹੁੰਦੇ ਨੇ।
ਜੀ ਜੀ।
ਤਾਂ ਉਹ ਤਾਂ ਤੁਹਾਨੂੰ ਪਤਾ ਪ੍ਰਧਾਨ ਮੰਤਰੀ ਦੇ ਖਿਲਾਫ ਕਿੰਨੇ ਉਹ ਪ੍ਰਵਾਨ ਕਰਨਾ ਹੈ, ਉਹ ਖਾਰਜ ਹੋ ਜਾਏਗਾ।
ਹੂੰ ਜੀ ਜੀ।
ਪਰ ਇੱਕ ਵਾਰੀ ਕਹਿ ਲਓ ਕਿ ਪ੍ਰਧਾਨ ਮੰਤਰੀ ਨੂੰ ਇੱਥੇ ਵੀ ਘੇਰਨ ਦਾ ਯਤਨ ਕੀਤਾ ਜਾ ਰਿਹਾ। ਵੈਸੇ ਪ੍ਰਧਾਨ ਮੰਤਰੀ ਕਹਿ ਲਓ ਕਿ ਇੱਕ ਨਾ ਪੰਜਾਬੀ ਚ ਕਹਾਵਤ ਆ, ਜੇ ਤੁਸੀਂ ਆਖੋ ਤੇ ਮੈਂ ਸੁਣਾ ਦਿੰਨਾ ਕਿ ਆਂਦੇ ਸਾਰੀ ਉਮਰ ਕੁਆਰੀ ਰਹੀ ਤੇ ਮੜੀਆਂ ਜਾਂਦੀ ਕਹਿੰਦੇ ਉਦਲ ਗਈ।
ਨਹੀਂ ਨਹੀਂ, ਸੁਣਾਓ ਸੁਣਾਓ ਜ਼ਰੂਰ। ਹੂੰ ਅੱਛਾ।
ਮਤਲਬ ਕਿ ਗੱਲ ਇਹ ਆ ਕਿ ਨਰਿੰਦਰ ਮੋਦੀ ਸਾਹਿਬ ਦਾ ਹਾਲ ਇਹ ਆ ਕਿ ਜਦੋਂ ਹੁਣ ਮਾਰਗਦਰਸ਼ਨ ਮੰਡਲ 'ਚ ਬਹਿਣ ਦੀ ਵਾਰੀ ਆਈ ਆ, ਤੇ ਉਦੋਂ ਉਦੋਂ ਉਹਨਾਂ ਨੂੰ ਇਹੋ ਜਿਹੇ ਸਿਆਪੇ ਪੈ ਰਹੇ ਕਿ ਗੱਲਾਂ ਹੀ ਛੱਡ ਦਿਓ, ਤਗੜੇ ਤੋਂ ਤਗੜੇ ਸਿਆਪੇ ਪੈ ਰਹੇ ਆ।
ਹੂੰ ਜੀ, ਸਹੀ ਗੱਲ ਹੈ ਤੁਹਾਡੀ।
ਤਾਂ ਮੈਂ ਕਹਾਵਤ ਵਰਤੀ ਆ। ਤੇ ਖੈਰ ਇਹ ਚੰਨੀ ਸਾਹਿਬ ਨੇ ਕਹਿ ਲਓ ਕਿ ਸਕੰਜਾ ਕੱਸਿਆ ਕਿ ਮੋਦੀ ਸਾਹਿਬ ਵੇਖ ਲਓ ਬਈ ਇਹ ਤੇ ਹੱਤਕ ਹੈ ਨਾ ਚੁਣੇ ਹੋਏ ਮੈਂਬਰ ਪਾਰਲੀਮੈਂਟ ਦੀ, ਕਿ ਉਹਦੇ ਖਿਲਾਫ ਇਤਰਾਜ਼ਯੋਗ ਕੁਝ ਸ਼ਬਦ ਇਸਤੇਮਾਲ ਹੋਏ, ਉਹ ਕਾਰਵਾਈ ਚੋਂ ਹਟਾ ਦਿੱਤੇ ਜਾਂਦੇ ਆ ਤੇ ਮੋਦੀ ਸਾਹਿਬ ਚੁੱਕ ਕੇ ਤੇ ਉਹ ਪੋਸਟ ਕਰਦੇ।
ਹੂੰ ਜੀ। ਹੂੰ ਜੀ।
ਤਾਂ ਹੀ ਮੈਂ ਕਿਹਾ ਕਿ ਮੋਦੀ ਸਾਹਿਬ ਅਖੀਰਲੀ ਅਖੀਰਲੀ ਜਿਹੜੀ ਹੁਣ ਉਹਨਾਂ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਨਾ ਕਿ ਸਿਆਸੀ ਇਨਿੰਗ ਹੈ ਜਿਹੜੀ, ਇਹਦੇ ਵਿੱਚ ਵਾਹਵਾ ਹੀ ਸਿਆਪੇ ਪੈ ਰਹੇ ਉਹਨਾਂ ਨੂੰ।
ਹੂੰ ਹੂੰ ਪਰ ਉਹਨਾਂ ਨੇ ਜੀ। ਹੂੰ ਪਰ ਉਹ ਜਿਵੇਂ ਸਾਇਆ ਨਹੀਂ ਹੁੰਦਾ ਆਪਣੇ ਪਿੰਡਾਂ 'ਚ ਹੁੰਦਾ ਸੀ ਪਹਿਲਾਂ, ਹੁਣ ਤਾਂ ਘੱਟ ਗਏ।
ਜੀ।
ਉਹ ਨਿਕਲ ਜਾਂਦੇ ਸੀ ਹੱਥਾਂ 'ਚੋਂ, ਨਿਕਲ ਜਾਣਾ ਮੋਦੀ ਸਾਹਿਬ ਨੇ ਵੀ।
ਆ ਮੋਦੀ ਸਾਹਿਬ ਨਿਕਲ ਜਾਂਦੇ ਨੇ। ਹਾਂ ਜੀ, ਉਹ ਉਹ ਸਹੇ ਜਿਹੜੇ ਹੁੰਦੇ ਆ ਨਾ, ਉਹ ਬੜੇ ਖਾਕੀ ਜੇ ਦੀ ਗੱਲ ਕਰਦੇ ਜੋ, ਬੜੇ ਬੜੇ ਤੇਜ਼ ਹੁੰਦੇ ਆ, ਬੜੇ ਤੇਜ਼ ਹੁੰਦੇ ਆ ਵਾਕਿਆ, ਉਹ ਹੱਥਾਂ 'ਚੋਂ ਛਾਲ ਮਾਰ ਕੇ ਨਿਕਲ ਜਾਂਦੇ ਆ।
ਜੀ। ਹੂੰ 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 ਬੜੇ ਕੂਲੇ ਕੂਲੇ ਜੀ।
ਸੋ ਇਹ ਤਿੰਨੇ ਫੜਨੇ ਔਖੇ ਹੁੰਦੇ ਆ, ਕਹਿ ਲਓ ਕਿ ਜਿਹੜਾ ਸਹਿਆ ਹਿਰਨ ਆ ਜਾਂ ਕੁਝ ਇਸ ਤਰ੍ਹਾਂ ਦੇ, ਫੜਨ ਫੜਨੇ ਬਹੁਤ ਔਖਾ, ਸੱਪ ਫੜਨਾ ਕਿਹੜਾ ਸੌਖਾ।
ਜੀ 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 ਬਿਲਕੁਲ। ਹੂੰ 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 ਜੀ। ਸਤਨਾਮ ਪਾਲੀ ਇਹ ਕਹਿ ਰਹੇ ਨੇ ਕਿ ਇਸ ਵਾਰੀ ਪੰਜਾਬ ਦੀ ਹਾਜ਼ਰੀ ਵਧੀਆ ਰਹੀ ਹੈ ਦੋਨਾਂ ਸਦਨਾਂ ਦੇ ਵਿੱਚ।
ਮੈਂਬਰ ਪਾਰਲੀਮੈਂਟ ਜਿਹੜੇ ਗਏ ਨੇ, ਬਿਲਕੁਲ ਠੀਕ ਹੈ ਸਤਨਾਮ ਪਾਲੀਆ ਜੀ, ਅੱਛੀ ਗੱਲ ਹੈ, ਪਰ ਅਸਲ ਦੇ ਵਿੱਚ ਕੀ ਹੈ ਕਿ ਹੁਣ ਉਹੀ ਹੈ ਨਾ ਕਿ ਸਾਡੇ ਕੋਲ ਕੋਈ ਇੰਨੀ ਜ਼ਿਆਦਾ ਵੱਡੀ ਗਿਣਤੀ ਨਹੀਂ ਨਾ ਹੈਗੀ ਮੈਂਬਰ ਪਾਰਲੀਮੈਂਟ ਦੀ।
ਜੀ ਜੀ।
ਸਾਡੇ ਜਿਹੜੇ ਉੱਥੇ ਤੇਰਾਂ ਜਾਂਦੇ ਨੇ ਲੋਕ ਸਭਾ ਦੇ, ਸੱਤ ਸਾਡੇ ਰਾਜ ਸਭਾ ਦੇ ਹੁੰਦੇ, ਕੁੱਲ ਮਿਲਾ ਕੇ ਵੀਹ ਹੈ।
ਹੂੰ ਹੂੰ
ਤਾਂ ਉਹ ਇੱਕ ਜਿਵੇਂ ਹੁਣ ਤੁਸੀਂ ਵੇਖੋ ਚੰਦਰ ਬਾਬੂ ਨਾਇਡੂ ਆ, ਖੇਤਰੀ ਪਾਰਟੀ ਸੀਗੀ, ਲੈ ਗਿਆ ਨਾ ਅਗਲਾ ਕੋਈ, ਚਲੋ ਕੁਝ ਵੀ ਆ।
ਜੀ ਜੀ।
ਉਹ ਆਂਦੇ ਹੁੰਦੇ ਕਿ ਭੱਜਦੇ ਚੋਰ ਦੀ ਹੋਰ ਨਹੀਂ ਤੇ ਲੰਗੋਟੀ ਸਹੀ, ਠੀਕ ਹੈ ਨਾ, ਭੱਜਦੇ ਭੂਤ ਦੀ ਲੰਗੋਟੀ ਕਹਿ ਲਓ ਕਿ ਬਈ ਕੁਝ ਨਾ ਕੁਝ ਤੇ ਲੈ ਗਏ ਆ।
ਹੂੰ ਹੂੰ ਜੀ ਜੀ
ਤੇ ਸਾਡੇ ਕੋਲ ਹੈ ਨਹੀਂ ਆ ਨਾ, ਨਾ ਤਾਂ ਖੇਤਰੀ ਪਾਰਟੀ ਕੋਈ ਹੁਣ ਕੋਈ ਤਗੜੀ ਰਹਿ ਗਈ ਆ ਤੇ ਨਾ ਹੀ ਕੋਈ ਵੱਡੀ ਸਾਡੀ ਉੱਥੇ ਤਾਕਤ ਰਹਿ ਗਈ ਆ।
ਜੀ ਬਿਲਕੁਲ।
ਤੇ ਤੁਹਾਨੂੰ ਪਤਾ ਹੀ ਆ ਜਦੋਂ ਆਂਦੇ ਹੁੰਦੇ ਆ ਗਾਉਂ ਭਨਾਵੇ ਜੌਂ, ਹੁਣ ਉਸ ਹਿਸਾਬ ਲਾ ਲਓ ਕਿ ਚੰਦਰ ਬਾਬੂ ਨਾਇਡੂ ਜਿਹੜਾ ਲੈ ਗਿਆ ਚੌਦਾਂ ਹਜ਼ਾਰ ਕਰੋੜ ਇੱਕ ਵਾਰੀ ਲੈ ਗਿਆ, ਭਾਵੇਂ ਥੋੜਾ ਹੀ ਸਹੀ ਪਰ ਇੱਕ ਵਾਰੀ ਲੈ ਗਿਆ ਗੱਫਾ, ਤੇ ਉਹਨੂੰ ਪਤਾ ਕਿ ਚੱਲਦਾ ਰਿਹਾ ਕੰਮ ਤੇ ਆਪਾਂ ਹੋਰ ਵੀ ਹੱਥ ਮਾਰ ਲਾਂਗੇ।
ਜੀ। ਹੂੰ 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 ਜੀ,
ਸੋ ਸਾਡੇ ਨਾਲ ਇਹ ਪ੍ਰੋਬਲਮਸ ਕੁਝ ਨਾ ਕੁਝ ਹੈਗੀਆਂ ਨੇ।
ਬਿਲਕੁਲ। ਜੀ। ਮੈਂ ਕੁਝ ਕਮੈਂਟ ਹੋਰ ਪੜ੍ਹ ਲਵਾਂ, ਫਿਰ ਆਪਾਂ ਅਗਲੀ ਖਬਰ ਵੱਲ ਨੂੰ ਚੱਲਾਂਗੇ।
ਲਓ ਜੀ, ਲਓ ਜੀ।
ਪ੍ਰਭ ਜੀ ਪੁੱਛ ਰਹੇ ਨੇ ਕਿ ਸੁਖਬੀਰ ਬਾਦਲ ਬਾਰੇ ਕੋਈ ਰਿਪੋਰਟ ਹੈ ਤਾਂ ਬਾਈ ਜੀ ਦੱਸੋ।
ਕਿਹਦੇ ਬਾਰੇ? ਸੁਖਬੀਰ ਸਿੰਘ ਬਾਦਲ।
ਸੁਖਬੀਰ ਸਿੰਘ ਬਾਦਲ ਬਾਰੇ। ਹਾਂਜੀ
ਸੁਖਬੀਰ ਸਿੰਘ ਬਾਦਲ ਬਾਰੇ ਕੀ ਰਿਪੋਰਟ ਆ? ਕੁਝ ਵੀ ਨਹੀਂ ਹਾਲੇ ਤੇ ਰਿਪੋਰਟਾਂ ਜਿਹੜੀਆਂ ਨਾ, ਜਿਵੇਂ ਨਾ ਖੁਫੀਆ ਰਿਪੋਰਟਾਂ ਆਈਆਂ ਲੰਡਨੋਂ, ਜਿੱਥੋਂ ਤੇ ਕਿਰਾਇਆ ਜਾ ਕੇ ਵਿਆਹ ਨਹੀਂ। ਗੱਲ ਇਹ ਆ ਕਿ ਹਾਲੇ ਤੇ ਰਿਪੋਰਟਾਂ ਇਹੋ ਜਿਹੀਆਂ ਹੀ ਆਉਂਦੀਆਂ ਪਈਆਂ ਜਿਹੜੀਆਂ ਸੈਡ ਹੀ ਕਰਦੀਆਂ ਨੇ, ਠੀਕ ਹੈ ਨਾ ਜੀ।
ਜੀ। ਹੂੰ ਬਿਲਕੁਲ।
ਉਹ ਜਿਹੜੇ ਹੈਗੇ ਨੇ ਢੀਂਡਸਾ ਸਾਹਿਬ, ਉਹ ਕਹਿੰਦੇ ਸਰਪ੍ਰਸਤ ਮੈਂ ਆ, ਜਿਹੜੀ ਇਹਨਾਂ ਨੇ ਬਰਖਾਸਤਗੀ ਕੀਤੀ ਆ ਉਹ ਰੱਦ ਆ।
ਜੀ।
ਚਰਨਜੀਤ ਬਰਾੜ ਇਹਨਾਂ ਦੇ ਬੜੇ ਪਰਮ ਮਿੱਤਰ ਨੇ, ਉਹ ਕਹਿੰਦੇ ਜੀ ਹਾਂ ਹਾਂ ਵੋਟਾਂ ਦਾ ਸੌਦਾ ਮਾਰਿਆ।
ਹੂੰ
ਉਧਰੋਂ ਕਲੇਰ ਕਹਿੰਦਾ ਕਹਿੰਦਾ ਹਾਂ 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 ਇਹ ਤੇ ਮੈਂ ਲੀੜੇ ਵੀ ਦੱਸ ਦੂੰਗਾ ਉਦੋਂ ਕਿਹੜੇ ਪਾਏ ਹੋਏ ਸੀ ਜਿੱਦਣ ਆ ਕੇ ਡੇਰਾ ਮੁਖੀ ਨੂੰ ਮਿਲਿਆ।
ਹੂੰ
ਤਾਂ ਸਾਰੇ ਪਾਸੋਂ ਰਿਪੋਰਟਾਂ ਹਾਲੇ ਉਹ ਖੁਫੀਆ ਰਿਪੋਰਟਾਂ ਲੰਡਨੋਂ ਬਸ ਵਿਆਹ ਵਾਲੀਆਂ ਹੀ ਆ, ਮਤਲਬ ਕਿ ਮਾਯੂਸੀ ਵਾਲੀਆਂ ਹੀ ਆ, ਹਾਲੇ ਕੋਈ ਰਿਪੋਰਟ ਪੋਜ਼ਿਟਿਵ ਆਈ ਨਹੀਂ ਹੈ।
ਜੀ।
ਹਾਲੇ ਤੇ ਜਿੰਨੇ ਟੈਸਟ ਹੋ ਰਹੇ ਆ ਨਾ ਸਾਰਿਆਂ 'ਚ ਉਹ ਲੈਵਲ ਆ, ਕਹਿੰਦਾ ਕਿ ਗਿਆ ਕੰਮ ਗਿਆ ਕੰਮ ਗਿਆ ਕੰਮ।
ਪੋਜ਼ਿਟਿਵ ਨਹੀਂ ਆਏ। ਜੀ। ਹੂੰ ਸ਼ੱਕੀ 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 ਹੈ ਸਾਰਾ ਕੁਝ ਹੈ।
ਹਾਂ ਜੀ ਹਾਂ ਜੀ ਹਾਂ ਜੀ
ਗੁਰਵਿੰਦਰ ਜੀ ਕਹਿ ਰਹੇ ਨੇ ਕਿ ਜਸਟਿਸ ਰਣਜੀਤ ਸਿੰਘ ਹੋਰਾਂ ਦੀ ਇੰਟਰਵਿਊ ਆਈ ਰਿਤੇਸ਼ ਲੱਖੀ ਨਾਲ, ਉਹਦੇ ਬਾਰੇ ਕੋਈ ਗੱਲ?
ਹਾਂ ਜੀ। ਉੱਤੇ ਉਤੋਂ ਇਹ ਆ ਗਈ, ਉਤੋਂ ਇਹ ਆ ਗਈ, ਮਤਲਬ ਕਿ ਗੱਲ ਇਹ ਕਿ ਡੁੱਬਦੇ ਤੇ ਸਿਰ ਤੇ ਹੋਰ ਮੀਂਹ ਕਹਿ ਲਓ ਜਾਂ ਪਾਣੀ ਕਹਿ ਲਓ ਪੈ ਰਿਹਾ।
ਜੀ ਜੀ।
ਤੇ ਗੱਲ ਇਹ ਆ ਵੀ ਹੁਣ ਇਹਦੇ ਚੋਂ ਨਿਕਲਣਾ ਕਿੱਦਾਂ, ਹਾਲੇ ਉਹ ਰਾਹ ਦਿਸ ਨਹੀਂ ਰਿਹਾ।
ਹੂੰ ਹੂੰ ਜੀ।
ਵੇਖੋ ਅੱਗੇ ਕੀ ਬਣਦਾ। ਸੁਖਬੀਰ ਸਿੰਘ ਬਾਦਲ ਘਿਰੇ ਹੋਏ ਆ, ਬਹੁਤ ਬੁਰੀ ਤਰ੍ਹਾਂ ਘਿਰੇ ਹੋਏ ਆ। ਪਰ ਗੱਲ ਇਹ ਆ ਕਿ ਕੁਝ ਗਲਤੀਆਂ ਆਪਦੀਆਂ ਹੁੰਦੀਆਂ ਇਨਸਾਨ ਦੀਆਂ, ਕੁਝ ਹਾਲਾਤ ਐਸੇ ਹੋ ਜਾਂਦੇ ਆ, ਤੇ ਕੁਝ ਸੱਜੇ ਖੱਬੇ ਵਾਲੇ ਜਿਹੜੇ ਆ ਨਾ, ਜਦੋਂ ਉਹ ਵਗਦੇ ਆ ਤਾਂ ਫਿਰ ਕਹਿ ਲਓ ਕਿ ਮੁਸੀਬਤ ਜਿਹੜੀ ਹੁੰਦੀ ਹੈ ਨਾ ਉਹ ਇਕੱਲੀ ਨਹੀਂ ਆਉਂਦੀ, ਮਾਸੀਆਂ ਚਾਚੀਆਂ ਵਾਹਵਾ ਨਾਲ ਹੁੰਦੀਆਂ ਨਾਲ ਹੁੰਦੀਆਂ ਜੀ।
ਹੂੰ ਜੀ। ਹੂੰ ਨਾਲ ਲੈ ਕੇ ਆਉਂਦੀ। ਬਿਲਕੁਲ ਬਿਲਕੁਲ ਜੀ। ਅ, ਅਵੀ ਜੀ ਪੁੱਛ ਰਹੇ ਨੇ ਕਿ ਖਡੂਰ ਸਾਹਿਬ ਦੇ ਲੋਕਾਂ ਦੀ ਗੱਲ ਪਾਰਲੀਮੈਂਟ 'ਚ ਕਿਵੇਂ ਜਾਏਗੀ ਜੀ?
ਦੇਖੋ ਇਹ ਤੇ ਹੁਣ ਡਿਪੈਂਡ ਕਰਦਾ ਜੀ, ਦੇਖੋ ਕਿ ਅੱਗੋਂ ਕੇਂਦਰ ਸਰਕਾਰ ਦਾ ਜਾਂ ਸਪੀਕਰ ਦਾ ਕੀ ਰੁਖ ਰਹਿੰਦਾ ਹੈ।
ਜੀ।
ਹੁਣ ਉੱਥੇ ਚਲੋ ਅੰਮ੍ਰਿਤਪਾਲ ਸਿੰਘ ਇੱਥੇ ਤੇ ਆਪਦੇ ਦਫ਼ਤਰ 'ਚ ਕਿਸੇ ਨੂੰ ਨਿਯੁਕਤ ਕਰ ਸਕਦਾ, ਉਹ ਕਰ ਸਕਦੇ।
ਜੀ।
ਸੰਨੀ ਦਿਓਲ ਨੇ ਵੀ ਇੱਕ ਵਾਰੀ ਕਰ ਦਿੱਤਾ ਸੀ, ਉਹ ਮੁੰਡਾ ਪੰਜਾਬ ਦਾ ਹੀ ਆ, ਤੇ ਰੌਲਾ ਵੀ ਪਿਆ ਬਾਅਦ ਦੇ ਵਿੱਚ।
ਹੂੰ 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 ਜੀ,
ਇੱਥੇ ਉਹ ਕਰ ਸਕਦਾ ਆ, ਪਰ ਗੱਲ ਇਹ ਆ ਕਿ ਬਿਲਕੁਲ ਇਹਨਾਂ ਦਾ ਸਵਾਲ ਬੜਾ ਵਾਜਬ ਆ ਕਿ ਜਿਹੜੇ ਇੰਨੇ ਲੱਖ ਵੋਟਰ ਨੇ ਵੋਟ ਕੀਤਾ ਉਹਨਾਂ ਚੋਂ ਠੀਕ ਆ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਜਾਂ ਅੰਮ੍ਰਿਤਪਾਲ ਸਿੰਘ ਨੂੰ ਵੀ ਵੋਟ ਕੀਤਾ, ਪਰ ਕੁਛ ਨੇ ਇਹ ਵੀ ਸੋਚ ਕੇ ਕੀਤਾ ਹੋਏਗਾ ਕਿ ਸਾਡਾ ਕੋਈ ਕੰਮ ਜਿਹੜਾ ਸੌਰ ਜਾਵੇ।
ਜੀ ਜੀ ਜੀ
ਇੱਕ ਲੋਕਤੰਤਰ 'ਚ ਇੱਕ ਬੰਦਾ ਵੀ ਨਹੀਂ ਨਾ ਛੁੱਟਣਾ ਚਾਹੀਦਾ, ਤੇ ਜੇ ਉਹਦੀ ਆਵਾਜ਼ ਵੀ ਉੱਥੇ ਹੁਣ ਪਹੁੰਚਾਉਣ ਵਾਲਾ ਨੁਮਾਇੰਦਾ ਨਹੀਂ ਜਾਂਦਾ ਤੇ ਸਰਾਸਰ ਤੇ ਫਿਰ ਉਸ ਵੋਟਰ ਦੇ ਨਾਲ ਕਹਿ ਲਓ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੈਂ ਕਹੂੰਗਾ ਜ਼ਿਆਦਤੀ ਆ।
ਹੂੰ ਜੀ।
ਮੇਰਾ ਮੰਨਣਾ ਕਿ ਹਾਂ ਠੀਕ ਆ ਕਿ ਬਈ ਸਦਨ ਦੇ ਵਿੱਚ ਹੁਣ ਤੁਸੀਂ ਉਹ ਪਾਬੰਦੀ ਵੀ ਲਾ ਦਿੱਤੀ ਹੈ ਕਿ ਕੋਈ ਉਹ ਸਹੁੰ ਚੁੱਕਣ ਵੇਲੇ ਵੀ ਨਹੀਂ ਬੋਲ ਸਕਦਾ।
ਜੀ ਬਿਲਕੁਲ।
ਤੁਹਾਡੇ ਕੋਲ ਨਿਯਮ ਉੱਥੇ ਰੂਲ ਬੁੱਕ ਆ ਪਈ ਹੈ ਤੁਹਾਡੇ ਕੋਲ, ਸਭ ਦੇ ਉੱਤੇ ਉਹ ਸਭ ਕੁਝ ਲਾਗੂ ਹੁੰਦਾ, ਠੀਕ ਹੈ ਨਾ ਜੀ?
ਹੂੰ ਇਹ ਵਾਲੇ ਨਿਯਮ ਯਾਦ ਵੀ ਰਹਿ ਜਾਂਦੇ ਨੇ, ਹਨਾ?
ਹਾਂਜੀ, ਪਰ ਘੱਟੋ ਘੱਟ ਇਹ ਤੇ ਹੈ ਕਿ ਇਲਾਕੇ ਦੀ ਗੱਲ ਤੇ ਜਾਂ ਪੰਜਾਬ ਦੀ ਗੱਲ ਤੇ ਕਰ ਸਕਦਾ ਨਾ ਇੱਕ ਮੈਂਬਰ ਪਾਰਲੀਮੈਂਟ।
ਜੀ ਜੀ।
ਪਰ ਇਹ ਇਹਨਾਂ ਤੇ ਡਿਪੈਂਡ ਕਰਦਾ ਵੀ ਜੀ, ਇਹ ਇਹਨਾਂ ਤੇ ਨਿਰਭਰ ਕਰਦਾ ਕਦੋਂ ਇਜਾਜ਼ਤ ਦਿੰਦੇ ਆ, ਤੇ ਨਹੀਂ ਨਹੀਂ ਤਾਂ ਫਿਰ ਸੁਪਰੀਮ ਕੋਰਟ 'ਚ ਮਾਮਲਾ ਜਾਏਗਾ, ਸ਼ਾਇਦ ਉੱਥੋਂ ਕੋਈ ਗੱਲ ਬਣੇ।
ਹੂੰ ਹੂੰ।